ਦੇਖੋ ਜੀ, ਬਿਜਲੀ ਘਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਂਸਫਾਰਮ ਜਿਹੜੇ ਸੜ ਜਾਂਦੇ ਆ, ਹਨਾ। ਕਿੰਨੇ ਜਿਹੜੇ ਟਰਾਂਸਫਾਰਮ ਆ, ਦੇਖੋ ਜੀ।
ਇਹਨਾਂ 'ਚ ਅਸੀਂ ਇੱਕ ਲੈਣਾ ਤੇ
ਜਗ੍ਹਾ ਨਹੀਂ ਰਹਿ ਗਈ ਬਾਈ ਜੀ ਟਰਾਂਸਫਾਰਮ ਰੱਖਣ ਨੂੰ।
ਆ ਆਈ ਆਪਾਂ।
ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟੇ ਟਰਾਂਸਫਾਰਮ ਪਏ ਆ ਜੀ। ਕਰਾਂ ਵੇਖੋ ਦੂਰ ਤੱਕ ਬਾਈ ਜੀ ਨਜ਼ਰ ਆ। ਤੇ ਬਾਕੀ ਕਿਵੇਂ ਲੱਗਾ ਤੁਹਾਨੂੰ ਦੱਸਿਆ ਜੇ ਬਾਈ ਜੀ। ਕਰਾਂ ਜਗ੍ਹਾ ਬਚੀ ਨਹੀਂ, ਕਿਉਂਕਿ ਨਵੇਂ ਟਰਾਂਸਫਾਰਮ ਵੀ ਇੰਨੇ ਆਏ ਹੋਣਗੇ, ਇਹਦੋਂ ਵੱਧ ਹੋਣਗੇ। ਸਿਰਫ ਇਹ ਪੁਰਾਣੇ ਤੁਹਾਨੂੰ ਦਿਖਾ ਰਹੇ ਆ ਜੀ। ਟਰਾਂਸਫਾਰਮਰ ਤੇ ਟਰਾਂਸਫਾਰਮ ਚਾੜੇ ਪਏ ਆ ਜੀ। ਤੇ ਕੀ ਕਹੋਗੇ ਬਾਈ ਜੀ ਤੁਸੀਂ? ਵੇਖੋ, ਜਗ੍ਹਾ ਨਹੀਂ ਬਚੀ। ਠੀਕ ਆ ਦੋਸਤੋ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ।